ਹਾਂਜੀ ਦੋਸਤੋ, ਇੱਕ ਅੱਜ ਤੁਹਾਨੂੰ ਫੇਰ ਟਰਿਕ ਕਰਕੇ ਦਿਖਾਉਂਦੇ ਆ। ਪਹਿਲਾਂ ਵੀ ਇੱਕ ਬਹੁਤ ਹੀ ਵਧੀਆ ਟਰਿਕ, ਮੈਜਿਕ ਟਰਿਕ ਕਰਕੇ ਦਿਖਾਈ ਸੀ ਤੁਹਾਨੂੰ। ਆਪਾਂ ਪਹਿਲਾਂ ਗਲਾਸ ਗਾਇਬ ਕੀਤਾ ਸੀ। ਅੱਜ ਇੱਕ ਬਹੁਤ ਹੀ ਵਧੀਆ ਇੰਟਰਸਟਿੰਗ ਹੋਊਗੀ। ਅੱਜ ਢਾਲਾ ਗਾਇਬ ਕਰਾਂਗੇ। 10 ਰੁਪਏ ਦਾ ਜਿਹੜਾ ਢਾਲਾ ਸਿੱਕਾ ਹੁੰਦਾ, ਸਿੱਕਾ ਕਹਿ ਦਿੰਦੇ ਆਪਾਂ ਇਹਨੂੰ। ਆਹ ਦੇਖ ਸਕਦੇ ਹੋ ਤੁਸੀਂ, ਸਿੰਪਲ ਸਿੱਕਾ ਗਾ ਇਹ 10 ਰੁਪਈਆਂ ਦਾ। ਆਪਾਂ ਇਹਨੂੰ ਅੱਜ ਗਾਇਬ ਕਰਾਂਗੇ, ਤੁਹਾਨੂੰ ਜਾਦੂ ਕਰਕੇ ਦਿਖਾਊਂਗਾ। ਜਿਵੇਂ ਪਿੰਡਾਂ ਦੇ ਵਿੱਚ ਆਪਣੇ ਜਾਦੂਗਰ ਆਉਂਦੇ ਸੀ, ਉਹ ਵੀ ਆਪਾਂ ਨੂੰ ਇਸ ਤਰ੍ਹਾਂ ਹੀ ਮੂਰਖ ਬਣਾਉਂਦੇ ਹੁੰਦੇ ਸੀ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਫਿਰ ਦੱਸੂਗਾ ਵੀ ਇਹ ਟਰਿਕ ਕਿਵੇਂ ਕੀਤੀ ਜਾਂਦੀ ਹੈ, ਮੈਜਿਕ ਟਰਿਕ ਦੁਬਾਰਾ ਤੁਹਾਨੂੰ ਦੱਸੂਗਾ ਵੀ। ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਹੁਣ ਆਪਾਂ ਕਰਕੇ ਦਿਖਾਉਂਦੇ ਹਾਂ। ਦੋਸਤੋ, ਸਿੰਪਲ ਆਪਾਂ ਸਿੱਕਾ ਲੈ ਲਿਆ ਹੁਣ ਤੇ ਆਪਾਂ ਤੁਹਾਨੂੰ ਟਰਿਕ ਕਰਕੇ ਦਿਖਾਉਂਦੇ ਆ, ਮੈਜਿਕ ਟਰਿਕ। ਆਹ ਦੇਖ ਲਓ, ਆਹ ਸਿੱਕਾ ਮੇਰੇ ਖਾਲੀ ਹੱਥ ਨੇ ਬਿਲਕੁਲ, ਦੇਖੋ ਕੁਛ ਨਹੀਂ ਮੇਰੇ ਹੱਥਾਂ ਦੇ ਵਿੱਚ। ਆਪਾਂ ਹੁਣ ਇਹਨੂੰ ਗਾਇਬ ਕਰਕੇ ਦਿਖਾਵਾਂਗੇ ਤੁਹਾਨੂੰ, ਪੂਰੇ ਧਿਆਨ ਨਾਲ ਦੇਖਿਓ। ਅੰਤਰ ਮੰਤਰ ਛੂ ਜਲੰਤਰ। ਲਓ ਜੀ, ਢਾਲਾ ਹੋ ਚੁੱਕਿਆ ਗਾਇਬ। ਤੇ ਹੁਣ ਨਹੀਂ ਯਕੀਨ ਆਉਂਦਾ, ਮੈਂ ਤੁਹਾਨੂੰ ਹੱਥ ਖੋਲ੍ਹ ਕੇ ਦਿਖਾਉਣਾ। ਦੇਖੋ ਜੀ, ਕਿੱਧਰ ਗਿਆ ਢਾਲਾ, ਦੇਖ ਸਕਦੇ ਹੋ ਤੁਸੀਂ। ਹੁਣ ਇਹਨੂੰ ਮੈਂ ਵਾਪਸ ਕਿਵੇਂ ਲਿਆਉਣਾ, ਮੈਂ ਹੁਣ ਵਾਪਸ ਲਿਆ ਕੇ ਦਿਖਾਊਂਗਾ ਤੁਹਾਨੂੰ। ਇਸੇ ਤਰ੍ਹਾਂ ਹੀ ਆਪਣੇ ਹੱਥਾਂ ਦੇ ਵਿੱਚ ਫੇਰ ਆਊਗਾ ਇਹ। ਅੰਤਰ ਮੰਤਰ ਛੂ ਜਲੰਤਰ। ਆਹ ਦੇਖ ਸਕਦੇ ਹੋ ਜੀ, ਢਾਲਾ ਆ ਚੁੱਕਿਆ ਵਾਪਸ। ਤੇ ਦੋਸਤੋ, ਹੁਣ ਮੈਂ ਤੁਹਾਨੂੰ ਦੱਸੂਗਾ ਕਿ ਇਹ ਕਿਸ ਤਰ੍ਹਾਂ ਟਰਿਕ ਕੀਤੀ ਜਾਂਦੀ ਹੈ। ਜੀ ਦੋਸਤੋ, ਹੁਣ ਮੈਂ ਟਰਿਕ ਦੱਸਦਾ ਤੁਹਾਨੂੰ ਇਹ ਕਿਵੇਂ ਕੀਤੀ ਜਾਂਦੀ ਹੈ, ਤੁਸੀਂ ਵੀ ਟਰਾਈ ਕਰਕੇ ਦੇਖਿਓ। ਸਿੰਪਲ ਹੀ ਹੈ ਇਹ, ਕੋਈ ਨਜ਼ਰਬੰਦ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਆਪਾਂ ਪਹਿਲਾਂ ਕਹਿ ਦਿੰਦੇ ਸੀ ਵੀ ਜਿਹੜੇ ਇਹ ਪਿੰਡਾਂ ਦੇ ਵਿੱਚ ਆਉਂਦੇ, ਇਹ ਨਜ਼ਰਬੰਦ ਕਰ ਲੈਂਦੇ ਆ। ਆਹ ਦੇਖੋ, ਆਹ ਢਾਲਾ ਜਿਹੜਾ ਆਪਾਂ ਇੱਥੇ ਆਪਾਂ ਹੱਥ ਦੇ ਉੱਤੇ ਦੇਸੀ ਘਿਓ ਲਾ ਲੈਣਾ ਜਾਂ ਕੋਈ ਕਰੀਮ ਲਾ ਲੈਣੀ। ਇਹ ਢਾਲਾ ਜਿਹੜਾ ਆਪਾਂ ਐਂ ਸਿੱਟਣਾ, ਇਹਦੇ ਵਿੱਚ ਨਹੀਂ ਸਿੱਟਣਾ, ਲੱਗਦਾ ਆਪਾਂ ਨੂੰ ਐਂ ਵੀ ਇਹਦੇ ਵਿੱਚ ਡਿੱਗੂਗਾ। ਢਾਲਾ ਇਸ ਤਰ੍ਹਾਂ ਸਿੱਟਣਾ, ਲੱਗਦਾ ਜੀ ਵਿੱਚ ਪੈ ਗਿਆ ਢਾਲਾ, ਇੱਥੇ ਚਿਪ ਜਾਂਦਾ ਜੀ ਆਪਣੇ। ਤੇ ਇਹਨੂੰ ਜਿਵੇਂ ਮਰਜ਼ੀ ਤੁਸੀਂ ਹੱਥ ਖੋਲ੍ਹ ਲਓ, ਇਹ ਨਹੀਂ ਥੱਲੇ ਡਿੱਗਦਾ ਜੀ। ਤੇ ਜਦੋਂ ਇਹਨੂੰ ਵਾਪਸ ਲਿਆਉਣਾ, ਉਸੇ ਤਰ੍ਹਾਂ ਹੀ ਬਸ ਆਪਦਾ ਜੰਤਰ ਮੰਤਰ ਕਰਕੇ, ਡਰਾਮਾ ਕਰਕੇ ਇਹਨੂੰ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਲੱਗੂਗਾ ਇਹ ਜਿਵੇਂ ਵਿੱਚੋਂ ਡਿੱਗਿਆ ਹੁੰਦਾ ਮੁੱਠੀ ਦੇ। ਤੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ।